ਤਾਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ californiaa ਟਰੱਕ ਹਾਦਸੇ ਦੇ ਨਾਲ ਜੁੜੀ ਇਹ ਖਬਰ ਹੈ। ਟਰੱਕ ਡਰਾਈਵਰ ਜਸ਼ਨਪ੍ਰੀਤ ਦੀ ਡਰੱਗ ਰਿਪੋਰਟ ਸਾਹਮਣੇ ਆ ਚੁੱਕੀ ਹੈ ਔਰ ਇਸ ਰਿਪੋਰਟ ਦੇ ਵਿੱਚ ਵੱਡਾ ਜਿਹੜਾ ਖੁਲਾਸਾ ਹੋਇਆ ਹੈ ਕਿ ਜਿਹੜੀ ਡਰੱਗ ਰਿਪੋਰਟ ਹੈ ਉਹ ਨੈਗੇਟਿਵ ਆਈ ਹੈ ਔਰ ਪਰਿਵਾਰ ਦੇ ਵੱਲੋਂ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਪੁੱਤ ਨਸ਼ਾ ਨਹੀਂ ਕਰ ਸਕਦਾ ਕਿਉਂਕਿ ਉਸਨੇ ਅੰਮ੍ਰਿਤ ਛਕਿਆ ਹੋਇਆ ਔਰ ਕਿਸੇ ਵੀ ਹਾਲਤ ਦੇ ਵਿੱਚ ਉਹ ਨਸ਼ਾ ਨਹੀਂ ਕਰ ਸਕਦਾ, ਤੇ ਹੁਣ ਨਸ਼ੇ 'ਚ ਡਰਾਈਵਿੰਗ ਦੇ ਜਿਹੜੇ ਚਾਰਜ ਨੇ ਉਹ ਨਹੀਂ ਲੱਗਣਗੇ ਕਿ ਉਸਨੇ ਨਸ਼ਾ ਕਰਕੇ ਡਰਾਈਵਿੰਗ ਕੀਤੀ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕੀ ਅਕਤੂਬਰ ਨੂੰ ਜਸ਼ਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਸ਼ੁਰੂਆਤੀ ਜਾਂਚ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਸ਼ਨਪ੍ਰੀਤ ਨੇ ਜਿਹੜਾ ਨਸ਼ਾ ਕੀਤਾ ਹੋਇਆ ਔਰ ਉਸ ਤੋਂ ਬਾਅਦ ਇਹ ਹਾਦਸਾ ਹੋਇਆ। ਹਾਲਾਂਕਿ ਜੋ ਪਹਿਲੀ ਰਿਪੋਰਟ ਸੀ ਸ਼ੁਰੂਆਤੀ ਜਾਂਚ ਤੋਂ ਬਿਲਕੁਲ ਉਲਟ ਜਿਹੜੀ ਹੁਣ ਫਾਈਨਲ ਰਿਪੋਰਟ ਆਈ ਹੈ, ਤੇ ਹੁਣ ਜਸ਼ਨਪ੍ਰੀਤ ਤੇ ਡੀਯੂਆਈ ਦੇ ਚਾਰਜ ਜਿਹੜੇ ਨੇ ਨਹੀਂ ਲੱਗਣਗੇ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਨੌਜਵਾਨ ਦੇ ਉੱਪਰ ਜਿਹੜਾ ਕਿ ਇਲਜ਼ਾਮ ਲੱਗੇ ਸੀ ਕਿ ਉਸਨੇ ਨਸ਼ਾ ਕਰਕੇ ਡਰਾਈਵਿੰਗ ਕਰ ਰਿਹਾ ਸੀ, ਜਿਸ ਤੋਂ ਬਾਅਦ ਹਾਦਸਾ ਹੋਇਆ। ਹਾਲਾਂਕਿ ਅਜਿਹਾ ਹੁਣ ਕੁਝ ਸਾਹਮਣੇ ਨਹੀਂ ਆਇਆ ਜੋ ਕਿ ਉਸਦੇ ਕੋਲੋਂ ਹਾਦਸਾ ਹੋਇਆ ਉਸ ਦੇ ਵਿੱਚ ਉਹਨੇ ਨਸ਼ਾ ਨਹੀਂ ਕੀਤਾ ਹੋਇਆ ਸੀ। ਤਾਂ ਵੱਡਾ ਖੁਲਾਸਾ ਜਿਹੜਾ ਹੈ ਉਹ ਰਿਪੋਰਟ ਦੇ ਵਿੱਚ ਆਇਆ ਹੈ, ਜੋ ਰਿਪੋਰਟ ਉਸ ਦੀ ਲਈ ਗਈ ਸੀ। ਤਾਂ ਹੁਣ ਜਿਹੜੇ ਨੇ ਉਹ ਚਾਰਜ ਨਹੀਂ ਲੱਗਣਗੇ। ਹਾਲਾਂਕਿ ਬਾਕੀ ਜਿਹੜੇ ਦੇਸ਼ਾਂ ਦੇ ਆਪਣੇ ਆਪਣੇ ਕਾਨੂੰਨ ਹੁੰਦੇ ਨੇ, ਤਾਂ ਉਸ ਕਾਨੂੰਨ ਦੇ ਤਹਿਤ ਹੀ ਜਿਹੜਾ ਕਿ ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਜੋ ਨਸ਼ੇ ਵਾਲਾ ਇਲਜ਼ਾਮ ਸੀ ਉਹ ਪੂਰੀ ਤਰ੍ਹਾਂ ਝੂਠਾ ਸਾਬਿਤ ਹੁੰਦਾ ਹੈ। ਤਾਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ californiaa ਟਰੱਕ ਹਾਦਸੇ ਦੇ ਨਾਲ ਜੁੜੀ ਇਹ ਖਬਰ ਹੈ। ਟਰੱਕ ਡਰਾਈਵਰ ਜਸ਼ਨਪ੍ਰੀਤ ਦੀ ਡਰੱਗ ਰਿਪੋਰਟ ਸਾਹਮਣੇ ਆ ਚੁੱਕੀ ਹੈ ਔਰ ਇਸ ਰਿਪੋਰਟ ਦੇ ਵਿੱਚ ਵੱਡਾ ਜਿਹੜਾ ਖੁਲਾਸਾ ਹੋਇਆ ਹੈ ਕਿ ਜਿਹੜੀ ਡਰੱਗ ਰਿਪੋਰਟ ਹੈ ਉਹ ਨੈਗੇਟਿਵ ਆਈ ਹੈ ਔਰ ਪਰਿਵਾਰ ਦੇ ਵੱਲੋਂ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਪੁੱਤ ਨਸ਼ਾ ਨਹੀਂ ਕਰ ਸਕਦਾ ਕਿਉਂਕਿ ਉਸਨੇ ਅੰਮ੍ਰਿਤ ਛਕਿਆ ਹੋਇਆ ਔਰ ਕਿਸੇ ਵੀ ਹਾਲਤ ਦੇ ਵਿੱਚ ਉਹ ਨਸ਼ਾ ਨਹੀਂ ਕਰ ਸਕਦਾ, ਤੇ ਹੁਣ ਨਸ਼ੇ 'ਚ ਡਰਾਈਵਿੰਗ ਦੇ ਜਿਹੜੇ ਚਾਰਜ ਨੇ ਉਹ ਨਹੀਂ ਲੱਗਣਗੇ ਕਿ ਉਸਨੇ ਨਸ਼ਾ ਕਰਕੇ ਡਰਾਈਵਿੰਗ ਕੀਤੀ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕੀ ਅਕਤੂਬਰ ਨੂੰ ਜਸ਼ਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਸ਼ੁਰੂਆਤੀ ਜਾਂਚ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਸ਼ਨਪ੍ਰੀਤ ਨੇ ਜਿਹੜਾ ਨਸ਼ਾ ਕੀਤਾ ਹੋਇਆ ਔਰ ਉਸ ਤੋਂ ਬਾਅਦ ਇਹ ਹਾਦਸਾ ਹੋਇਆ। ਹਾਲਾਂਕਿ ਜੋ ਪਹਿਲੀ ਰਿਪੋਰਟ ਸੀ ਸ਼ੁਰੂਆਤੀ ਜਾਂਚ ਤੋਂ ਬਿਲਕੁਲ ਉਲਟ ਜਿਹੜੀ ਹੁਣ ਫਾਈਨਲ ਰਿਪੋਰਟ ਆਈ ਹੈ, ਤੇ ਹੁਣ ਜਸ਼ਨਪ੍ਰੀਤ ਤੇ ਡੀਯੂਆਈ ਦੇ ਚਾਰਜ ਜਿਹੜੇ ਨੇ ਨਹੀਂ ਲੱਗਣਗੇ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਨੌਜਵਾਨ ਦੇ ਉੱਪਰ ਜਿਹੜਾ ਕਿ ਇਲਜ਼ਾਮ ਲੱਗੇ ਸੀ ਕਿ ਉਸਨੇ ਨਸ਼ਾ ਕਰਕੇ ਡਰਾਈਵਿੰਗ ਕਰ ਰਿਹਾ ਸੀ, ਜਿਸ ਤੋਂ ਬਾਅਦ ਹਾਦਸਾ ਹੋਇਆ। ਹਾਲਾਂਕਿ ਅਜਿਹਾ ਹੁਣ ਕੁਝ ਸਾਹਮਣੇ ਨਹੀਂ ਆਇਆ ਜੋ ਕਿ ਉਸਦੇ ਕੋਲੋਂ ਹਾਦਸਾ ਹੋਇਆ ਉਸ ਦੇ ਵਿੱਚ ਉਹਨੇ ਨਸ਼ਾ ਨਹੀਂ ਕੀਤਾ ਹੋਇਆ ਸੀ। ਤਾਂ ਵੱਡਾ ਖੁਲਾਸਾ ਜਿਹੜਾ ਹੈ ਉਹ ਰਿਪੋਰਟ ਦੇ ਵਿੱਚ ਆਇਆ ਹੈ, ਜੋ ਰਿਪੋਰਟ ਉਸ ਦੀ ਲਈ ਗਈ ਸੀ। ਤਾਂ ਹੁਣ ਜਿਹੜੇ ਨੇ ਉਹ ਚਾਰਜ ਨਹੀਂ ਲੱਗਣਗੇ। ਹਾਲਾਂਕਿ ਬਾਕੀ ਜਿਹੜੇ ਦੇਸ਼ਾਂ ਦੇ ਆਪਣੇ ਆਪਣੇ ਕਾਨੂੰਨ ਹੁੰਦੇ ਨੇ, ਤਾਂ ਉਸ ਕਾਨੂੰਨ ਦੇ ਤਹਿਤ ਹੀ ਜਿਹੜਾ ਕਿ ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਜੋ ਨਸ਼ੇ ਵਾਲਾ ਇਲਜ਼ਾਮ ਸੀ ਉਹ ਪੂਰੀ ਤਰ੍ਹਾਂ ਝੂਠਾ ਸਾਬਿਤ ਹੁੰਦਾ ਹੈ।